ਮਾਤਾ ਸਾਹਿਬ ਦੇਵਾਂ ਦਾ ਕਲਗੀਧਰ ਸਾਹਿਬ ਨਾਲ ਸਤ ਯੁੱਗ ਤੋਂ ਵੀ ਪਹਿਲਾਂ ਦਾ ਲੈਣਾ ਦੇਣਾ ਵਾ। ਉਹ ਬਚਨ ਐਵੇਂ ਚੱਲਦਾ ਵਾ ਵੀ ਜਿੱਦਾਂ ਸੁਮੇਰ ਪਰਬਤ ਆ, ਕੈਲਾਸ਼ ਪਰਬਤ ਆ, ਐਦਾਂ ਇੱਕ ਪਰਬਤ ਹੋਇਆ ਮਧਰਾਂਚਲ ਪਰਬਤ। ਉਹ ਮਧਰਾਂਚਲ ਪਰਬਤ ਤੇ ਸਮੁੰਦਰ ਰਿਸ਼ੀ ਬਹਿ ਕੇ ਤਪ ਕਰਦੇ, ਬੜਾ ਤਪ ਕੀਤਾ ਉਹਨਾਂ। ਤੇ ਉਹਨਾਂ ਦੇ ਕੋਲ ਇੱਕ ਦੇਵੀ ਆਈ, ਉਹਦਾ ਨਾਮ ਆ ਦੁੱਲੋ ਦਾਈ। ਜਦੋਂ ਦੇਵੀ ਆਈ, ਉਹਨੇ ਆਣ ਕੇ ਆਖਿਆ, ਮਹਾਰਾਜ ਮੇਰੇ ਮਗਰ ਮੇਰ ਸੁਮੇਰ ਨਾਂ ਦੇ ਦੋ ਦੈਂਤ ਪੈ ਗਏ ਆ। ਜਿੱਦਾਂ ਤੁਹਾਡੇ ਲਾਗੇ ਬੱਸੀ ਦਾ ਜਾਬਰ ਖਾਨ ਸੀ, ਆ ਲਾਗੇ ਲਾਗੇ ਦੇ 150-250 ਪਿੰਡ, 250 ਪਿੰਡ ਉਹਨੇ ਲਹੂ ਪੀਤਾ ਸੀ ਸਾਰਿਆਂ ਦਾ। ਲੋਕਾਂ ਦੇ ਮੂੰਹੋਂ ਕਹੀਆਂ ਹੋਈਆਂ ਗੱਲਾਂ ਸੀ ਭਈ ਕਿਹੜਾ ਡੋਲਾ ਸੀ ਜਿਹੜਾ ਤੁਰਿਆ ਤੇ ਹੋਵੇ ਤੇ ਸਬੂਤਾ ਘਰ ਪਹੁੰਚ ਗਿਆ ਹੋਵੇ। ਜਿੱਦਾਂ ਦਾ ਇਹ ਹੀ ਇਦਾਂ ਦੇ ਸ਼ੁਰੂ ਤੋਂ ਹੀ ਆ। ਉਹ ਦੁੱਲੋ ਦਾਈ ਨੇ ਆਖਿਆ, ਮਹਾਰਾਜ ਮੇਰੇ ਮਗਰ ਮੇਰ ਸਮੇਰ ਨਾਂ ਦੇ ਦੋ ਦੈਂਤ ਪੈ ਗਏ ਆ, ਮੇਰੀ ਲਾਜ ਰੱਖੋ, ਮੇਰੀ ਪੱਤ ਰੱਖੋ। ਮੈਂ ਪ੍ਰਣ ਕੀਤਾ ਸੀ ਵੀ ਜਾਂ ਤੇ ਕੋਈ ਮੇਰੇ ਨਾਲ ਲੜ ਕੇ ਜਿੱਤੇ ਤਾਂ ਮੈਂ ਉਹਦੇ ਨਾਲ ਵਿਆਹ ਕਰ ਲਾਂਗੀ, ਪਰ ਇਹ ਤੇ ਮੈਨੂੰ ਖੋਹਣ ਤੇ ਆ ਗਏ ਆ, ਇਹ ਲੜਨ ਨਹੀਂ ਡਏ, ਖੋਹਣ ਡਏ ਆ। ਫਿਰ ਇਦਾਂ ਦੇ ਧੱਕਾ ਹੋ ਜਾਣਾ, ਤੁਸੀਂ ਧਰਮ ਦੇ ਰਾਖੇ ਹੋ, ਬੰਦਗੀ ਵਾਲੇ ਹੋ, ਮੇਰੀ ਲਾਜ ਰੱਖੋ। ਤੋ ਸਮੁੰਦਰ ਰਿਸ਼ੀ ਜੀ ਨੇ ਆਖਿਆ ਵੀ ਆ ਮੇਰੇ ਕੋਲੇ ਤੇ ਸ਼ੇਰ ਦੀ ਖੱਲ ਆ, ਇਹ ਚ ਵੜ ਜਾ। ਉਹ ਦੁੱਲੋ ਦਾਈ ਵੀ ਸ਼ਕਤੀ ਤੇ ਪ੍ਰਮਾਤਮਾ ਦੀ ਆ ਨਾ, ਦੇਵੀ ਹੈ ਹੀ ਸ਼ਕਤੀ ਆ। ਖਾਲਸਾ ਜੀ, ਉਹ ਫਿਰ ਦੁੱਲੋ ਦਾਈ ਉਹਨਾਂ ਦੀ ਸ਼ੇਰ ਦੀ ਖੱਲ 'ਚ ਵੜ ਗਈ। ਓਨੇ ਚਿਰ ਨੂੰ ਮੇਰ ਸਮੇਰ ਆ ਗਏ। ਉਹਨਾਂ ਆਣ ਕੇ ਆਖਿਆ ਵੀ ਇੱਥੇ ਇੱਕ ਬੀਬੀ ਨਹੀਂ ਆਈ? ਜਿੱਦਾਂ ਦੀ ਗੱਲ ਉਹਨਾਂ ਨੇ ਬੋਲੀ ਆ ਵੀ ਆ ਮੇਰਾ ਬਾਣਾ ਤੇ ਸਤਿਗੁਰਾਂ ਦੀ ਹਜ਼ੂਰੀ, ਇਹ ਮੈਨੂੰ ਆਗਿਆ ਨਹੀਂ ਦਿੰਦੀ ਉਹ ਸ਼ਬਦ ਬੋਲਣ ਦੀ, ਜਿੱਡਾ ਭੈੜਾ ਉਹਨੇ ਬੋਲਿਆ ਉਹਨਾਂ ਦੈਂਤਾਂ ਨੇ। ਇਹ ਬਚਿੱਤਰ ਨਾਟਕ ਦੀ ਬਾਣੀ ਦੀ ਕਥਾ ਵਾ, ਕੋਈ ਮੇਰੇ ਵਰਗੇ ਨੇ ਨਹੀਂ ਲਿਖੀ, ਬਾਜਾਂ ਵਾਲੇ ਪਾਤਸ਼ਾਹ ਨੇ ਲਿਖੀ ਆ। ਤੇ ਉਹ ਸੱਚੇ ਪਾਤਸ਼ਾਹ ਬਚਨ ਕਰਦੇ ਆ ਬਈ, ਉਹ ਫਿਰ ਜਦੋਂ ਮੇਰ ਸਮੇਰ ਦੈਂਤ ਨੇ ਆਖਿਆ ਨਾ ਵੀ ਇੱਥੇ ਬੀਬੀ ਨਹੀਂ ਆਈ, ਤੇ ਅੱਗੋਂ ਸਮੁੰਦਰ ਰਿਸ਼ੀ ਜੀ ਨੇ ਕਿਹਾ ਵੀ ਉਹ ਤੇ ਅਕਾਲ ਪੁਰਖ ਦੀ ਸ਼ਕਤੀ ਆ। ਉਹ ਆਂਦੇ ਵੀ ਤੁਸੀਂ ਲੁਕੋਈ ਆ। ਆਂਦੇ ਜੀ ਹੈ ਤੇ ਸਾਡੇ ਕੋਲ। ਉਹ ਆਂਦੇ ਫੜਾ ਦਿਓ। ਸਮੁੰਦਰ ਰਿਸ਼ੀ ਕਹਿੰਦੇ ਇਦਾਂ ਨਹੀਂ, ਸ਼ਰਨ ਆਏ ਦੀ ਲਾਜ ਰੱਖੀ ਦੀ ਆ, ਸ਼ਰਨ ਆਏ ਨੂੰ ਫੜਾ ਨਹੀਂ ਦੇਈਦਾ। ਉਹ ਕਹਿਣ ਲੱਗੇ ਫਿਰ ਯੁੱਧ ਕਰੋ, ਤੇ ਜੇ ਨਹੀਂ ਫੜਾਉਣੀ ਤਾਂ ਦੂਜੀ ਤਰ੍ਹਾਂ ਲਵਾਂਗੇ। ਜਦੋਂ ਉਹਨਾਂ ਨੇ ਯੁੱਧ ਲਈ ਵੰਗਾਰਿਆ, ਹੁਣ ਜਿਹੜੀ ਮਾਲਾ ਜਿਹੜੇ ਹੱਥ 'ਚ ਮਾਲਾ ਹੀ ਫਿਰੀ ਹੋਵੇ, ਇੱਕਦਮ ਕਿਰਪਾਨ ਫੜਨੀ ਬੜੀ ਔਖੀ ਆ। ਇਹ ਤੇ ਬਾਜਾਂ ਵਾਲੇ ਬਾਦਸ਼ਾਹ ਦੀ ਦਾਤ ਆ ਭਈ ਇੱਕ ਹੱਥ ਮਾਲਾ ਵੀ ਫੜਾਤੀ ਤੇ ਦੂਜੇ ਹੱਥ ਸ਼ਸਤਰ ਵੀ ਫੜਾਤਾ। ਇਹਦੋਂ ਪਹਿਲਾਂ ਨਹੀਂ ਨਾ ਇਦਾਂ ਕਦੀ ਹੋਇਆ। ਤੋ ਸਮੁੰਦਰ ਰਿਸ਼ੀ ਜੀ ਨੇ ਅਕਾਲ ਪੁਰਖ ਅੱਗੇ ਬੇਨਤੀ ਕੀਤੀ, ਮਹਾਰਾਜ ਜੇ ਤੇ ਹੁਣ ਆ ਗਈ ਆ ਫਿਰ ਤੇ ਮਾਰੀ ਜਾਣਾ, ਤੇ ਜੇ ਅਜੇ ਰਹਿੰਦੀ ਆ ਤੇ ਇਹਨਾਂ ਤੋਂ ਬਚਾਓ, ਆ ਜਿਹੜੇ ਦੈਂਤ ਆ ਗਏ ਆ ਮਾਰਨਗੇ, ਬਚਾਓ। ਉਹਨਾਂ ਨੂੰ ਅਕਾਲ ਪੁਰਖ ਜੀ ਦਾ ਬਚਨ ਆਇਆ ਭਈ ਜੇ ਇਹਨਾਂ ਦੁਸ਼ਟਾਂ ਦਾ ਨਾਸ਼ ਕਰਨ ਵਾਸਤੇ ਸਰੀਰ ਧਾਰਨਾ ਪਿਆ, ਫਿਰ ਤੇ ਗਰਭ ਥਾਣੀ ਆਉਣਾ ਪਊਗਾ, 9 ਮਹੀਨੇ 10 ਮਹੀਨੇ ਲੱਗਣਗੇ।
ਫਿਰ ਇਦਾਂ ਕਰੋ ਵੀ ਤੁਸੀਂ ਜਿਹੜੀ ਖੱਲ ਤੇ ਬੈਠੇ ਹੋ ਉੱਠ ਜਾਓ। ਉਹ ਜਦੋਂ ਉੱਠੇ ਤੇ ਉਹਦੇ ਵਿੱਚੋਂ ਇੱਕ ਬੜਾ ਵਿਰਾਟ ਮਹਾਬਲੀ ਸਰੂਪ ਪ੍ਰਗਟ ਹੋਇਆ, ਜਿਹਦੇ ਭੱਥੇ 'ਚ ਤੀਰ ਸੀ, ਜਿਹਦੇ ਮੋਢੇ ਤੇ ਕਮਾਨ ਸੀ, ਜਿਹੜੇ ਐਨ ਕੇਸਾਂ ਧਾਰੀ ਸਾਬਤ ਸੂਰਤ ਯੋਧੇ ਜਰਨੈਲ ਸੀ, ਉਹ ਦੁਸ਼ਟ ਦਮਨ ਮਹਾਰਾਜ। ਇਹ ਕਲਗੀਧਰ ਸਾਹਿਬ ਦਾ ਪਹਿਲਾ ਨਾਮ ਦੁਸ਼ਟ ਦਮਨ ਆ। ਉਹ ਦੁਸ਼ਟਾਂ ਨੂੰ ਦਮਨ ਕਰ ਛੱਡਿਆ ਨਾ, ਤਾਂ ਦੁਸ਼ਟ ਦਮਨ ਆ। ਉਹ ਜਦੋਂ ਮਹਾਰਾਜ ਪ੍ਰਗਟ ਹੋਏ, ਉਹਨਾਂ ਫਿਰ ਉਹੀ ਸ਼ੇਰ ਦੀ ਖੱਲ ਝਾੜੀ, ਜਿੰਨੇ ਲੂੰ ਕਿਰੇ ਓਨੇ ਸ਼ੇਰ ਬਣ ਗਏ। ਫਿਰ ਉਹਨਾਂ ਨੇ ਅਗਨ ਅਸਤਰ ਇੰਨੇ ਕੁ ਚਲਾਏ, 9 ਪਦਮ ਦੈਂਤ ਮਾਰੇ। ਉਹ 9 ਪਦਮ ਕਿੱਦਾਂ ਬਣਦੇ ਆ? ਇੱਕ ਦੇ ਅੱਗੇ 16 ਜ਼ੀਰੋਆਂ ਪਾਓ ਤੇ ਇੱਕ ਪਦਮ ਬਣਦਾ, ਤੇ 9 ਪਦਮ ਤੇ ਫਿਰ ਤੁਸੀਂ ਹਿਸਾਬ ਲਾਓ ਨਾ ਕਿੱਥੇ ਜਾ ਕੇ ਗਿਣਤੀ ਬਣਦੀ। ਇੰਨਾ ਮਹਾਨ ਯੁੱਧ ਚੱਲਿਆ, 9 ਪਦਮ ਦੈਂਤ ਮਾਰੇ। ਜਦੋਂ ਮੇਰ ਸਮੇਰ ਮਾਰਤੇ, ਫਿਰ ਉਹ ਦੇਵੀ ਨੇ ਆਖਿਆ, ਮਹਾਰਾਜ ਮੈਂ ਇਹ ਪ੍ਰਣ ਕੀਤਾ ਸੀ ਵੀ ਜਿਹੜਾ ਮੈਨੂੰ ਜਿੱਤੇ ਜੰਗ 'ਚ, ਵੀ ਮੇਰੇ ਨਾਲ ਲੜੇ, ਮੈਂ ਉਹਨੂੰ ਆਪਣਾ ਵਰ ਮੰਨਾਂਗੀ, ਐਦਾਂ ਖੋਆ ਖਵਾਈ 'ਚ ਗੱਲ ਨਹੀਂ ਬਣਦੀ। ਤੇ ਮਹਾਰਾਜ ਤੁਸੀਂ ਇਹ ਮਹਾ ਬਲੀ ਹੋ, ਐਡਾ ਮੋਰਚਾ ਜਿੱਤਿਆ, ਹੁਣ ਮੈਨੂੰ ਵਰੋ, ਹੁਣ ਮੈਨੂੰ ਵਰ ਲਓ, ਮੇਰੇ ਨਾਲ ਵਿਆਹ ਕਰੋ। ਤੇ ਦੁਸ਼ਟ ਦਮਨ ਜੀ ਨੇ ਆਖਿਆ ਵੀ ਇਹ ਜਨਮ ਆ ਜਿਹੜਾ ਸਰੂਪ ਅਸੀਂ ਧਾਰਿਆ, ਇਹ ਤੇ ਦੁਸ਼ਟਾਂ ਦਾ ਨਾਸ਼ ਕਰਨ ਲਈ ਧਾਰਿਆ ਵਾ, ਇਹ ਗ੍ਰਸਤੀ ਹੋਣ ਲਈ ਨਹੀਂ ਧਾਰਿਆ। ਤੇ ਉਹਨੇ ਆਖਿਆ ਜੀ ਮੇਰਾ ਤੇ ਪ੍ਰਣ ਹੀ ਇਹੋ ਆ ਵੀ ਮੈਂ ਤੇ ਵਰਨਾ ਹੀ ਉਹਨੂੰ ਸੀ, ਮੈਨੂੰ ਫਿਰ ਕੀ ਹੁਕਮ ਆ, ਹੁਣ ਤੇ ਮੈਂ ਤੁਹਾਡੀ ਦਾਸੀ ਆ, ਹੁਕਮ ਕਰੋ। ਫਿਰ ਸ੍ਰੀ ਦੁਸ਼ਟ ਦਮਨ ਜੀ ਆਖਿਆ ਵੀ ਇਦਾਂ ਕਰੋ, ਗੋਦਾਵਰੀ ਨਦੀ ਵਹਿੰਦੀ ਆ, ਉਹਦੇ ਕੰਢੇ ਤੇ ਪਹੁੰਚੋ, ਉੱਥੇ ਜਾ ਕੇ ਬਹਿ ਜਾਓ ਤੇ ਚੌਂਕੜਾ ਲਾ ਲਓ, ਓਨਾ ਚਿਰ ਤਪ ਕਰੋ ਜਿੰਨਾ ਚਿਰ ਅਸੀਂ ਦੁਬਾਰੇ ਸਰੀਰ ਨਹੀਂ ਧਾਰਨ ਕਰਦੇ, ਓਨਾ ਚਿਰ ਤਪ ਕਰੋ। ਤੇ ਉਹ ਖਾਲਸਾ ਜੀ ਮਾਤਾ ਜੀ ਨੇ ਸਤ ਵਚਨ ਕੀਤਾ, ਜਿਹੜੀ ਗੋਦਾਵਰੀ ਨਦੀ ਆ, ਬੰਦਾ ਘਾਟ ਸ਼ਿਕਾਰ ਘਾਟ ਨੂੰ ਜਾਈਏ, ਸ਼ਿਕਾਰ ਘਾਟ, ਜੋ ਗੋਦਾਵਰੀ ਨਦੀ ਮਾਤਾ ਸਾਹਿਬ ਦੇਵਾਂ ਦਾ ਜਿਹੜਾ ਸਥਾਨ ਆ, ਉਹਨੂੰ ਸਤਯੁਗੀ ਤਪਸਥਾਨ ਤਾਈਓ ਤੇ ਕਿਹਾ ਜਾਂਦਾ ਨਾ, ਕਿਉਂਕਿ ਮਾਤਾ ਜੀ ਫਿਰ ਉੱਥੇ ਆਣ ਕੇ ਸੱਜ ਗਏ। ਫਿਰ ਉਹ ਸਮਾਂ ਲੰਘਦਾ ਗਿਆ, ਯੁੱਗ ਲੰਘ ਗਏ, ਸਤਯੁਗ ਲੰਘ ਗਿਆ, ਦੁਆਪਰ ਤ੍ਰੇਤਾ ਸਭ ਲੰਘ ਗਏ। ਫਿਰ ਜਦੋਂ ਕਲਗੀਧਰ ਸਾਹਿਬ ਜੀ ਦਾ ਆਗਮਨ ਹੋਇਆ ਨਾ, ਫਿਰ ਸੱਚਖੰਡ ਚੋਂ ਬਚਨ ਆਇਆ ਵੀ ਤੁਹਾਨੂੰ ਜਿਹੜਾ ਬਚਨ ਹੋਇਆ ਸੀ ਉਹਨੂੰ ਪੂਰਾ ਕਰਨ ਦਾ ਸਮਾਂ ਆ ਗਿਆ, ਤੁਸੀਂ ਹੁਣ ਜਨਮ ਲਵੋ। ਤੇ ਖਾਲਸਾ ਜੀ ਜਨਮ ਲੈਣ ਵਾਸਤੇ ਉਦਰ ਜਿਹੜਾ ਨਾ ਗਰਭ, ਇਹ ਬੜਾ ਪਵਿੱਤਰ ਚਾਹੀਦਾ। ਉਹ ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਐਦਾਂ ਦਾ ਵਾਧੂ ਜੰਮਦੇ। ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ, ਪੁੱਤ ਜਨੂਰਾ ਧੀ ਜਨੂਰੀ ਜੌਰੂ ਜਿੰਨਾਂ ਦਾ ਸਿਕਦਾਰ, ਐਦਾਂ ਦਾ ਵਾਹਵਾ ਫੌਜ ਆ, ਐਦਾਂ ਨਹੀਂ। ਖਾਲਸਾ ਜੀ ਇਹ ਜਿਹੜੀ ਬੰਦਗੀ ਕਰਦੇ ਉਹਨਾਂ ਦੇ ਉਦਰ ਪਵਿੱਤਰ ਹੁੰਦੇ ਆ। ਉੱਥੇ ਕੋਈ ਸਾਧੂ ਆਉਂਦਾ, ਕੋਈ ਸੰਤ ਆਉਂਦਾ, ਕੋਈ ਸੂਰਮਾ ਆਉਂਦਾ। ਤੇ ਖਾਲਸਾ ਜੀ ਭਾਈ ਰਾਮਾ ਜੀ, ਮਾਤਾ ਜਸਦੇਈ ਜੀ, ਇਹ ਰਹਿੰਦੇ ਸੀ ਜੇਹਲਮ ਲਾਗੇ ਰੋਹਤਾਸ ਦੀ ਧਰਤੀ ਤੇ। ਉੱਥੇ ਗੁਰਦੁਆਰਾ ਚੋਆ ਸਾਹਿਬ ਆ, ਗੁਰੂ ਨਾਨਕ ਸਾਹਿਬ ਦਾ ਅਸਥਾਨ। ਮਹਾਰਾਜ ਨੇ ਬੜਾ ਮਿੱਠਾ ਜਲ ਪ੍ਰਗਟ ਕੀਤਾ ਸੀ।
ਤੇ ਉਹ ਰਾਜਾ ਜਿਹੜਾ ਸੀ ਬੜਾ ਚਲਾਕ ਸੀ, ਉਹ ਚੋਆ ਸਾਹਿਬ ਨੂੰ ਆਪਣੇ ਕਿਲੇ ਦੇ ਅੰਦਰ ਲੈਣ ਨੂੰ ਫਿਰਦਾ ਸੀ। ਯਾਨੀ ਜਿਹੜਾ ਮਹਾਰਾਜ ਨੇ ਸੋਮਾ ਜਲ ਦਾ ਪ੍ਰਗਟ ਕੀਤਾ ਸੀ, ਉਹਨੂੰ ਕਿਲੇ 'ਚ ਵਲਦਾ ਸੀ। ਤੋ ਚੋਵਾ ਗਾਂਹ ਜਾ ਕੇ ਕੰਧੋਂ ਬਾਹਰ ਹੀ ਫੁੱਟਦਾ ਸੀ, ਅੰਦਰ ਨਹੀਂ ਫੁੱਟਦਾ। ਤੋ ਉਹ ਗੁਰੂ ਨਾਨਕ ਸਾਹਿਬ ਦਾ ਸਥਾਨ ਸੀ। ਉਹ ਭਾਈ ਰਾਮਾ ਜੀ ਨੇ ਉੱਥੇ ਜਾ ਕੇ ਅਰਦਾਸ ਕੀਤੀ, ਮਹਾਰਾਜ ਵਿਆਹ ਨੂੰ ਬੜੇ ਚਿਰ ਹੋਏ ਆ, ਜ਼ਰੂਰੀ ਨਹੀਂ ਪੁੱਤ ਧੀ ਮਿਲ ਜੇ, ਮਿਲੇ ਤੇ ਸਹੀ। ਇਹ ਜਿਹੜੇ ਤਰਸਦੇ ਨੇ ਉਹਨਾਂ ਨੂੰ ਪਤਾ, ਕਈ ਤੇ ਠੰਡੇ ਦੁੱਧ ਨੂੰ ਹੀ ਫੂਕਾਂ ਮਾਰਦੇ ਆ, ਪਰ ਖਾਲਸਾ ਜੀ ਤਰਸੇਵੇਂ ਦੀ ਗੱਲ ਦਾ ਸਵਾਦ ਹੁੰਦਾ ਨਾ। ਉਹ ਉਹਨਾਂ ਨੇ ਅਰਦਾਸਾਂ ਕੀਤੀਆਂ, ਬੰਦਗੀ ਵਾਲੇ ਹੀ ਉਹਨਾਂ ਦੇ ਪਾਵਨ ਘਰ ਵਿਖੇ ਮਾਤਾ ਜੀ ਨੇ ਫਿਰ ਆਗਮਨ ਲਿਆ, ਉੱਥੋਂ ਉੱਥੇ ਜਾ ਕੇ ਆਗਮਨ ਲਿਆ। ਤੋ ਉਹ ਖਾਲਸਾ ਜੀ ਆਮ ਬੱਚਿਆਂ ਵਾਲੀ ਗੱਲ ਥੋੜੀ ਹੁੰਦੀ ਸਾਧੂਆਂ ਦੀ। ਸਾਧੂ ਤੇ ਜਨਮ ਤੋਂ ਹੀ ਬ੍ਰਹਮ ਬ੍ਰਹਮ ਹੁੰਦੇ ਨੇ, ਬ੍ਰਹਮ ਪਛਾਣਦੇ ਨੇ, ਬ੍ਰਹਮ ਜਾਣਦੇ ਨੇ, ਬ੍ਰਹਮ ਹੀ ਹੁੰਦੇ ਨੇ। ਬ੍ਰਹਮ ਮਹਿ ਜਨ, ਜਨ ਮਹਿ ਪਾਰ ਬ੍ਰਹਮ, ਏਕ ਆਪ ਨਹੀਂ ਕਿਛ ਭਰਮ, ਉਹ ਇਦਾਂ ਹੀ ਹੁੰਦੇ। ਤੋ ਜਦੋਂ ਮਾਤਾ ਜੀ ਦਾ ਬਚਪਨ ਬੀਤਿਆ, ਉਹ ਗੱਲਾਂ ਤੇ ਆਮ ਬੱਚਿਆਂ ਵਾਲੀਆਂ ਹੈ ਨਹੀਂ ਸੀ, ਅਵਸਥਾ ਬੜੀ ਵੱਡੀ ਸੀ। ਮਹਾਰਾਜ ਜੀ ਦਾ ਦਰਸ਼ਨ ਨਹੀਂ ਸੀ ਹੋਇਆ, ਪਰ ਗੁਰੂ ਗੋਬਿੰਦ ਸਿੰਘ ਦਾ ਹੀ ਨਾਂ ਜਪਿਆ ਮਾਤਾ ਜੀ ਨੇ ਬਚਪਨ ਤੋਂ ਲੈ ਕੇ ਭਰ ਜਵਾਨੀ ਤੱਕ। ਤੋ ਸੰਗਤਾਂ ਬੜੀਆਂ ਹੈਰਾਨ ਹੁੰਦੀਆਂ ਸੀ ਵੀ ਇਹਨੇ ਤੇ ਮਹਾਰਾਜ ਦਾ ਦਰਸ਼ਨ ਵੀ ਨਹੀਂ ਕੀਤਾ, ਮਹਾਰਾਜ ਦਾ ਨਾਂ ਜਪਦੀ ਆ। ਉਹ ਸਮਝ ਗਏ, ਸਰੋਤੇ ਸਿਆਣੇ ਹੁੰਦੇ ਆ, ਬੰਦੇ ਬੜੇ ਸਿਆਣੇ ਹੁੰਦੇ, ਸਮਝ ਗਏ ਵੀ ਗੱਲ ਡਾਢੀ ਆ, ਤਕੜੀ ਆ। ਉਹ ਫਿਰ ਮਾਤਾ ਜੀ ਕਹਿਣ ਲੱਗ ਪਏ ਉਦੋਂ ਤੋਂ ਹੀ, ਛੋਟੇ ਹੁੰਦਿਆਂ ਤੋਂ ਹੀ। ਫਿਰ ਜਦੋਂ ਮਾਤਾ ਜੀ ਵੱਡੇ ਹੋਏ, ਵਰਨਯੋਗ ਹੋਏ, ਫਿਰ ਸੰਗਤਾਂ ਆਖਿਆ ਵੀ ਕਲਗੀ ਵਾਲੇ ਪਾਤਸ਼ਾਹ ਦੇ ਦਰਸ਼ਨ ਕਰਨ ਜਾਣਾ। ਤਾਂ ਮਾਤਾ ਜੀ ਉਹਨਾਂ ਦੇ ਨਾਲ ਸ੍ਰੀ ਅਨੰਦਪੁਰ ਸਾਹਿਬ ਆਏ। ਜਦੋਂ ਅਨੰਦਪੁਰ ਸਾਹਿਬ ਆਏ ਤੇ ਸੱਚੇ ਪਾਤਸ਼ਾਹ ਦਾ ਦਰਬਾਰ ਸਜਿਆ ਸੀ ਔਰ ਉਦਾਸ ਧਰਤੀ ਤੋਂ ਜਿਹਲਮ ਦੀ ਸੰਗਤ ਆਈ। ਉਹਨਾਂ ਨੇ ਜਦੋਂ ਸਤਿਗੁਰੂ ਦਾ ਦਰਸ਼ਨ ਕੀਤਾ, ਮਾਤਾ ਸਾਹਿਬ ਦੇਵਾਂ ਜੀ ਮਹਾਰਾਜ ਦੇ ਸਨਮੁਖ ਹੋਏ। ਉਹ ਗੱਲ ਤਾਂ ਪਹਿਲੀ ਸੀ, ਨਵੀਂ ਗੱਲ ਤਾਂ ਹੈ ਕੋਈ ਨਹੀਂ ਸੀ। ਉਹ ਜਦੋਂ ਮਹਾਰਾਜ ਜੀ ਨੇ ਇਹਦਾ ਵੇਖਿਆ ਤੇ ਮਹਾਰਾਜ ਮੁਸਕਰਾਏ, ਉਹ ਪਹਿਲੀ ਤਾਰ ਮਿਲ ਗਈ। ਉੱਤੋਂ ਸੰਗਤਾਂ ਬੇਨਤੀ ਕੀਤੀ, ਮਹਾਰਾਜ ਭਈ ਜਿੰਨਾ ਤਗੜਾ ਇਹਨਾਂ ਦਾ ਜੀਵਨ ਆ, ਜਿੱਡਾ ਤਗੜਾ ਇਹਨਾਂ ਦਾ ਪਹਿਰਾ ਆ, ਇਹਦੇ ਮਹਾਰਾਜ ਇਹਨਾਂ ਦੇ ਵਰ ਤੁਸੀਂ ਹੀ ਹੋ ਸਕਦੇ ਹੋ, ਆਮ ਕਿਸੇ ਬੰਦੇ ਦੇ ਵੱਸ ਦੀ ਗੱਲ ਨਹੀਂ ਇਹਨਾਂ ਨੂੰ ਵਰਨਾ, ਤੇ ਮਹਾਰਾਜ ਇਹ ਤੁਹਾਡੇ ਹਾਜ਼ਰ ਆ। ਤੋ ਸ੍ਰੀ ਕਲਗੀਧਰ ਸਾਹਿਬ ਜੀ ਦੇ ਉਦੋਂ ਤੱਕ ਦੋ ਆਨੰਦ ਕਾਰਜ ਹੋ ਚੁੱਕੇ ਸਨ। ਮਾਤਾ ਜੀਤਾ ਜੀ, ਮਾਤਾ ਸੁੰਦਰੀ ਜੀ ਸੁਭਾਜਮਾਨ ਸਨ। ਫਿਰ ਸ੍ਰੀ ਕਲਗੀਧਰ ਸਾਹਿਬ ਜੀ ਨੇ ਮਾਤਾ ਜੀ ਨੂੰ ਜਾਣਿਆ। ਅਸਲ 'ਚ ਜਿਹੜੇ ਬੰਦਗੀ ਵਾਲੇ ਜੀ ਹੁੰਦੇ ਹਨ, ਜੇ ਸਰੀਰ ਗ੍ਰਸਤ ਕਰੇ ਤੇ ਬੱਚਾ ਜਨਮ ਲਊਗਾ, ਜੇ ਆਤਮਾ ਉਸ ਆਨੰਦ ਨੂੰ ਮਾਣੇ ਤੇ ਪ੍ਰਮਾਤਮਾ ਪ੍ਰਗਟ ਹੋ ਜਾਊਗਾ। ਇਹ ਗੱਲਾਂ ਦੋਵੇਂ ਹੀ ਨੇ, ਕਾਮ ਦਾ ਤੇ ਨਾਮ ਦਾ ਰਸ ਜਵਾਨੀ ਦਾ ਹੀ ਆ, ਬਾਅਦ 'ਚ ਨਹੀਂ। ਜਦੋਂ ਸਿਰ ਕੰਪਿਓ, ਪੱਗ ਡਗਮਗੇ, ਉਦੋਂ ਕੀ ਦਿਖਣਾ, ਉਦੋਂ ਕੀ ਹੋਣਾ? ਉਦੋਂ ਕੁਝ ਵੀ ਨਹੀਂ ਹੋਣਾ। ਇਹ ਇਹੋ ਹੀ ਟਾਈਮ ਹੁੰਦਾ।
ਤੋ ਜਦੋਂ ਮਾਤਾ ਜੀ ਨੂੰ ਸਤਿਗੁਰਾਂ ਵੇਖਿਆ ਤੇ ਉਹ ਗੱਲ ਗ੍ਰਸਤੀ ਪਹਿਰੇ ਦੀ ਨਹੀਂ, ਉਹ ਤਾਂ ਬੰਦਗੀ ਵਾਲੀ ਗੱਲ ਸੀ ਨਾ। ਫਿਰ ਸ੍ਰੀ ਕਲਗੀਧਰ ਸਾਹਿਬ ਨੇ ਆਖਿਆ, ਸਾਹਿਬ ਦੇਵਾਂ ਜੀ, ਭਈ ਤੁਹਾਡੇ ਨਾਲ ਬਚਨ ਆ ਵੀ ਉਦੋਂ ਦਾ, ਉਦਾਂ ਲਾਗੇ ਬੰਨੇ ਵਾਲਿਆਂ ਥੋੜੀ ਜਾਣਨਾ ਸੀ ਇਹ ਗੱਲ ਨੂੰ। ਮਾਤਾ ਜੀ ਜਾਣਦੇ ਸੀ, ਮਹਾਰਾਜ ਜਾਣਦੇ ਸੀ। ਸਤਿਗੁਰੂ ਕਹਿਣ ਲੱਗੇ, ਤੁਹਾਡੇ ਨਾਲ ਬਚਨ ਹੈ ਆ, ਪਰ ਸਾਡਾ ਹੁਣ ਬਚਨ ਇਹ ਆ ਵੀ ਅਸੀਂ ਕਮਰ ਕਸਾ ਕੱਸ ਲਿਆ ਵਾ, ਵੀ ਗ੍ਰਸਤੀ ਪਹਿਰਾ ਅਸੀਂ ਤਿਆਗਿਆ ਹੋਇਆ ਵਾ, ਆਨੰਦ ਕਾਰਜ ਸਾਡੇ ਦੋ ਹੋਏ ਹੋਏ ਆ। ਮਾਤਾ ਜੀ ਨੇ ਆਖਿਆ, ਮਹਾਰਾਜ ਅਸੀਂ ਤੇ ਬਚਨ ਪੁਗਾਉਣਾ, ਤੁਸੀਂ ਮੈਨੂੰ ਆਪਣੇ ਚਰਨਾਂ 'ਚ ਥਾਂ ਦਵੋ, ਵੀ ਚਰਨਾਂ 'ਚ ਥਾਂ ਦਵੋ, ਹੋਰ ਨਹੀਂ ਕੋਈ ਚਾਹੀਦਾ, ਬਸ ਮੇਰੀਆਂ ਦੋ ਮੰਗਾਂ ਵਾ ਮਹਾਰਾਜ, ਇਹ ਨਾ ਅਧੂਰੀਆਂ ਰਹਿ ਜਾਣ। ਸ਼੍ਰੀ ਕਲਗੀਧਰ ਸਾਹਿਬ ਕਹਿੰਦੇ, ਮੰਗੋ। ਮਾਤਾ ਜੀ ਨੇ ਆਖਿਆ ਵੀ ਮੇਰੀ ਪਹਿਲੀ ਮੰਗ ਇਹ ਆ ਵੀ ਮੈਂ ਲੰਗਰਾਂ ਦੀ ਸੇਵਾ ਕਰਦਿਆਂ ਨਾ ਤੇ ਕਦੀ ਅੱਕਾਂ ਤੇ ਨਾ ਕਦੀ ਥੱਕਾਂ। ਇਹ ਪਹਿਲੀ ਮੰਗ ਹੈ। ਅੱਜ ਵੀ ਨਿਹੰਗ ਸਿੰਘਾਂ ਵਿੱਚ ਜਦੋਂ ਲੋਹ ਲੰਗਰ ਸੱਜਦਾ ਵਾ, ਲੋਹ ਲੰਗਰ ਮਾਤਾ ਸਾਹਿਬ ਦੇਵਾਂ ਜੀ ਦਾ ਮੰਨਿਆ ਜਾਂਦਾ। ਉਹ ਹੈ ਤਾਂ ਮਹਾਰਾਜ ਦਾ ਹੀ ਸਾਰਾ ਕੁਝ, ਪਰ ਖਾਲਸਾ ਜੀ ਅਰਦਾਸਾ ਮਾਤਾ ਸਾਹਿਬ ਦੇਵਾਂ ਦੇ ਚਰਨਾਂ 'ਚ ਹੁੰਦਾ ਵਾ। ਉਹ ਇਹੀ ਕਾਰਨ ਆ ਵੀ ਮਾਤਾ ਜੀ ਨੇ ਆਖਿਆ ਵੀ ਇੱਕ ਤੇ ਮੈਂ ਲੰਗਰਾਂ ਦੀ ਸੇਵਾ ਕਰਦਿਆਂ ਨਾ ਅੱਕਾਂ ਤੇ ਨਾ ਥੱਕਾਂ, ਤੇ ਦੂਜੀ ਮੰਗ ਇਹ ਆ ਵੀ ਇੱਕ ਦਿਨ 'ਚ ਤੁਹਾਡੇ ਦੋ ਵਾਰੀ ਦਰਸ਼ਨ ਹੋਣੇ ਚਾਹੀਦੇ। ਆਹ ਮੰਗ ਮੰਗੀ। ਤੋ ਸ਼੍ਰੀ ਕਲਗੀਧਰ ਸਾਹਿਬ ਨੇ ਆਖਿਆ ਏਦਾਂ ਹੀ ਹੋਵੇ। ਫਿਰ ਮਹਾਰਾਜ ਨੇ ਮਾਤਾ ਜੀ ਨੂੰ ਵਰਿਆ, ਉਹ ਬਚਨ ਪੂਰਾ ਹੋਇਆ। ਏਦਾਂ ਸ਼੍ਰੀ ਕਲਗੀਧਰ ਸਾਹਿਬ ਜੀ ਦੇ ਅਰਧੰਗਣੀ ਬਣੇ ਮਾਤਾ ਸਾਹਿਬ ਦੇਵਾਂ ਜੀ। ਤੋ ਫਿਰ ਮਾਤਾ ਜੀ ਨੇ ਉਹੀ ਪਹਿਰਾ ਕੀਤਾ। ਤੁਸੀਂ ਜਿੰਨੇ ਵੀ ਗੁਰਮੁਖ ਬੈਠੇ ਹੋ, ਤੁਹਾਨੂੰ ਨਾ ਇੱਕ ਮੈਂ ਫੋਟੋ ਵਿਖਾਉਣੀ ਚਾਹੁੰਦਾ। ਅਨੰਦਪੁਰ ਸਾਹਿਬ ਆਪਾਂ ਕਿੰਨੀ ਕੁ ਵਾਰ ਗਏ ਆ, ਮਾਤਾ ਸਾਹਿਬ ਦੇਵਾਂ ਦਾ ਅਸਥਾਨ ਬਹੁਤ ਘੱਟ ਗੁਰਮੁਖ ਦਰਸ਼ਨ ਕਰਦੇ ਆ। ਉਹ ਹੈ ਕਿੱਥੇ ਆ? ਜਦੋਂ ਅਨੰਦਪੁਰ ਸਾਹਿਬ ਦੇ ਆਨੰਦਗੜ੍ਹ ਕਿਲੇ ਦੀ ਮੂਰਤ ਬਣਾਓ, ਆਨੰਦਗੜ੍ਹ ਕਿਲਾ ਜਿਹਦਾ ਮੂੰਹ ਚੜ੍ਹਦੇ ਨੂੰ ਆ, ਤੇ ਜਿਹੜਾ ਸਾਹਮਣੇ ਨਵਾਂ ਮਹਿਲ ਬਣਿਆ ਗੁਰੂ ਘਰ, ਉਹਦਾ ਮੂੰਹ ਲਹਿੰਦੇ ਨੂੰ। ਇੱਕ ਪੌੜੀਆਂ ਠਾਹ ਨੂੰ ਉਤਰਦੀਆਂ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਲਾਭ ਸਿੰਘ ਹੋਰਾਂ ਵੱਲ, ਇੱਕ ਪੌੜੀ ਜਿਹੜੀ ਆ ਉਹ ਤਖਤ ਸਾਹਿਬ ਨੂੰ ਉਤਰ ਜਾਂਦੀ ਆ। ਉਹ ਜਿਹੜੀ ਪੌੜੀ ਬਾਉਲੀ ਸਾਹਿਬ ਦੇ ਥੱਲੇ ਨੂੰ ਜਾਂਦੀ ਆ, ਉਹਦੇ ਬਿਲਕੁਲ ਖੱਬੇ ਹੱਥ ਇੱਕ ਬਹੁਤ ਪੁਰਾਣੀ ਇਮਾਰਤ ਵਾ, ਉਹ ਵਾ ਮਾਤਾ ਸਾਹਿਬ ਦੇਵਾਂ ਜੀ ਦਾ ਅਸਥਾਨ। ਮਾਤਾ ਜੀ ਉੱਥੇ ਰਹਿੰਦੇ ਰਹੇ। ਆਪਾਂ ਲਾਗੋਂ ਦੀ ਲੰਘ ਜਾਂਦੇ, ਧਿਆਨ ਨਹੀਂ ਉਧਰ ਜਾਂਦਾ। ਉਹ ਮੈਂ ਵੀ ਬੜੇ ਧਿਆਨ ਨਾਲ ਵੇਖਿਆ, ਫਿਰ ਸਮਝ ਆਈ ਵੀ ਗੱਲ ਤੇ ਆਹ ਵਾ। ਉਹ ਮਾਤਾ ਜੀ ਉੱਥੇ ਰਹੇ। ਫਿਰ ਸਤਿਗੁਰੂ ਨੇ ਬਚਨ ਕੀਤਾ ਸੀ ਵੀ ਦੋ ਟਾਈਮ ਦਰਸ਼ਨ ਦਾਂਗੇ। ਇੱਕ ਟਾਈਮ ਦਾ ਪ੍ਰਸ਼ਾਦਾ ਮਹਾਰਾਜ ਮਾਤਾ ਜੀ ਕੋਲੇ ਛਕਦੇ ਸੀ ਤੇ ਦੂਜੇ ਟਾਈਮ ਦਾ ਪ੍ਰਸ਼ਾਦਾ ਬਾਬਾ ਆਲਮ ਸਿੰਘ ਜੀ ਗੜਵਈ, ਮਹਾਰਾਜ ਦੇ ਬਾਬਾ ਆਲਮ ਸਿੰਘ ਨੱਚਣਾ, ਉਹ ਮਹਾਰਾਜ ਨੂੰ ਜਲ ਪਾਣੀ ਛਕਾਉਂਦੇ। ਉਹ ਗੜਵਈ ਸਨ ਮਹਾਰਾਜ ਦੇ। ਇਸ ਤਰ੍ਹਾਂ ਮਹਾਰਾਜ ਦੋ ਹੀ ਟਾਈਮ ਗੱਫਾ ਲਾਉਂਦੇ ਸੀ ਸਿਰਫ। ਤੋ ਮਾਤਾ ਜੀ ਨੇ ਉਹੀ ਪਹਿਰਾ ਕਰਨਾ ਭਈ ਅੰਮ੍ਰਿਤ ਵੇਲੇ ਤਿਆਰ ਹੋਣਾ, ਜਦੋਂ ਮਹਾਰਾਜ ਨੇ ਦਰਬਾਰ 'ਚ ਆਉਣਾ, ਸਤਿਗੁਰੂ ਜੀ ਦਾ ਨਿੱਤ ਦਾ ਪਹਿਰਾ ਸੀ ਵੀ ਮਾਤਾ ਜੀ ਨੇ ਗਲ ਫੁੱਲਾਂ ਦਾ ਹਾਰ ਪਾਉਣਾ, ਨਮਸਕਾਰ ਕਰਨੀ, ਫਿਰ ਮਹਾਰਾਜ ਨੇ ਅੰਮ੍ਰਿਤ ਵੇਲੇ ਦੇ ਦੀਵਾਨ 'ਚ ਆਣ ਕੇ ਤੇ ਆਸਾ ਜੀ ਦੀ ਵਾਰ ਦਾ ਕੀਰਤਨ ਸੁਣਨਾ। ਇਹ ਮਹਾਰਾਜ ਦਾ ਨਿੱਤ ਦਾ ਹੀ ਨੇਮ ਸੀ।
ਤੇ ਮਹਾਰਾਜ ਰੋਜ਼ ਹੀ ਮਾਤਾ ਜੀ ਮਹਾਰਾਜ ਨੂੰ ਹਾਰ ਸਜਾਉਂਦੇ ਸੀ, ਮਾਤਾ ਜੀਤਾਂ ਜੀ, ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾਂ ਜੀ। ਫਿਰ ਮਹਾਰਾਜ ਇਦਾਂ ਦਰਬਾਰ 'ਚ ਸਜਦੇ ਰਹੇ ਜਿੰਨਾ ਚਿਰ ਅਨੰਦਪੁਰ ਸਾਹਿਬ ਮਹਾਰਾਜ ਸਜੇ ਰਹੇ, 29 ਸਾਲ ਰਹੇ ਮਹਾਰਾਜ। ਓਨਾ ਸਮਾਂ ਮਾਤਾ ਸਾਹਿਬ ਦੇਵਾਂ ਜੀ ਨੇ ਲੋਹ ਲੰਗਰ ਵੀ ਰੱਜ ਕੇ ਤਪਾਏ। ਉਹ ਕਦੀ ਅੱਕਦੇ ਥੱਕਦੇ ਨਹੀਂ ਸੀ ਸੇਵਾ ਕਰਦੇ, ਤੇ ਦਰਸ਼ਨ ਵੀ ਹੋ ਜਾਂਦੇ ਸੀ। ਫਿਰ ਜਦੋਂ ਅਨੰਦਪੁਰ ਸਾਹਿਬ ਛੱਡਣ ਦਾ ਸਮਾਂ ਆਇਆ, ਗਰੀਬ ਨਵਾਜ਼ ਜੀ ਨੇ ਆਪਣੇ ਗਾਤਰੇ ਦੇ ਸ਼ਸਤਰ ਲਾਹ ਕੇ ਮਾਤਾ ਸਾਹਿਬ ਦੇਵਾਂ ਨੂੰ ਬਖਸ਼ਿਸ਼ ਕੀਤੀ। ਆਖਿਆ ਵੀ ਲੋਹ ਲੰਗਰ ਤਪਾਉਂਦੇ ਰਹੋ, ਇਹ ਨਾ ਕੰਮ ਬੰਦ ਕਰਿਓ, ਤੇ ਜਿਹੜੀ ਰਹੀ ਗੱਲ ਦਰਸ਼ਨਾਂ ਦੀ, ਆ ਸ਼ਸਤਰਾਂ 'ਚੋਂ ਤੁਹਾਨੂੰ ਸਾਡਾ ਦਰਸ਼ਨ ਹੋਵੇਗਾ। ਐਵੇਂ ਫਿਰ ਮਾਤਾ ਜੀ ਉੱਥੋਂ ਚੱਲੇ, ਫਿਰ ਦਿੱਲੀ ਚਲੇ ਗਏ। ਮਹਾਰਾਜ ਨੇ ਜੰਗ ਯੁੱਧ ਰਚ ਤੇ, ਉਹ ਫਿਰ ਲੰਬੀ ਗੱਲ ਆ ਨਾ। ਦਿੱਲੀ ਭਾਈ ਲੱਖੀ ਸ਼ਾਹ ਵਣਜਾਰਾ, ਇਹ ਸਹੁਰਾ ਆ ਭਾਈ ਮਨੀ ਸਿੰਘ ਸਾਹਿਬ ਦਾ। ਭਾਈ ਲੱਖੀ ਸ਼ਾਹ ਵਣਜਾਰੇ ਦੇ ਘਰ ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾਂ ਜੀ ਬੜਾ ਲੰਮਾ ਸਮਾਂ ਰਹੇ ਭਾਈ ਮਨੀ ਸਿੰਘ ਸਾਹਿਬ ਦੇ ਨਾਲ। ਫਿਰ ਜਦੋਂ ਮਹਾਰਾਜ ਦਮਦਮਾ ਸਾਹਿਬ ਪਹੁੰਚੇ, ਜੰਗ ਦਾ ਕਮਰ ਕਸਾ ਵਧਾਇਆ, ਉਦੋਂ ਫਿਰ ਸੱਚੇ ਪਾਤਸ਼ਾਹ ਨੇ ਸਿੰਘ ਸਾਹਿਬ ਭਾਈ ਮਨੀ ਸਿੰਘ ਸਾਹਿਬ ਨੂੰ ਦਿੱਲੀ ਚਿੱਠੀ ਲਿਖੀ ਭਈ ਆਓ ਆਪਾਂ ਆਣ ਕੇ ਇੱਥੇ ਲਿਖਾਈ ਦਾ ਪਹਿਰਾ ਵੱਡਾ ਕਾਰਜ ਕਰਨਾ। ਉਦੋਂ ਭਾਈ ਮਨੀ ਸਿੰਘ ਸਾਹਿਬ ਦੇ ਨਾਲ ਮਾਤਾ ਸਾਹਿਬ ਦੇਵਾਂ ਜੀ ਆਏ ਸਨ। ਖਾਲਸਾ ਜੀ, ਬਚਨ ਐਵੇਂ ਚੱਲਦਾ ਸੀ ਵੀ ਕਲਗੀਧਰ ਸਾਹਿਬ ਨੂੰ ਮਾਤਾ ਸੁੰਦਰੀ ਜੀ ਨੇ ਫਿਰ ਬਚਨ ਕੀਤਾ ਨਾ ਵੀ ਮਹਾਰਾਜ ਦਿਖਦੇ ਨਹੀਂ ਚਾਰ। ਫਿਰ ਗਰੀਬ ਨਵਾਜ ਪਾਤਸ਼ਾਹ ਨੇ ਆਖਿਆ ਵੀ ਇਨ ਪੁੱਤਰਨ ਕੇ ਸੀਸ ਪਰ। ਸ੍ਰੀ ਸਰਬਲੋਹ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਬਾਣੀ ਵਿੱਚ ਮਹਾਰਾਜ ਜੀ ਨੇ ਪੰਜ ਭੁਜੰਗੀਆਂ ਦਾ ਜ਼ਿਕਰ ਕੀਤਾ ਵਾ ਵੀ ਚਾਰ ਤਾਂ ਸਾਹਿਬਜ਼ਾਦੇ, ਪੰਜਵਾਂ ਗੁਰੂ ਖਾਲਸਾ ਪੰਥ। ਤੇ ਫਿਰ ਖਾਲਸਾ ਪੰਥ ਵੀ ਐਸਾ, ਪੰਚਮ ਖਾਲਸਾ ਸਤਿਗੁਰ ਪੂਰਾ, ਜਿਨ ਇਹ ਪੰਥ ਸੋ ਪੰਥ ਪ੍ਰਗਟਾਏ। ਐਵੇਂ ਮਹਾਰਾਜ ਨੇ ਵਚਨ ਕੀਤਾ। ਉਹ ਫਿਰ ਕਲਗੀਧਰ ਸਾਹਿਬ ਜੀ ਨੇ ਮਾਤਾ ਜੀ ਨੂੰ ਪੂਰੀ ਸੰਤੁਸ਼ਟੀ ਬਖਸ਼ਤੀ ਭਈ ਇਨ ਪੁੱਤਰਨ ਕੇ ਸੀਸ ਪਰ ਵਾਰ ਦਈਏ ਸੁਤ ਚਾਰ। ਉਹ ਮਾਤਾ ਜੀ ਨੇ ਆਣ ਕੇ ਸਾਹਿਬ ਜੀ ਨੂੰ ਜੋ ਤਰਲਾ ਕੀਤਾ ਭਈ ਉਹ ਚਾਰ ਨਹੀਂ ਦਿਖਦੇ, ਬਾਬਾ ਅਜੀਤ ਸਿੰਘ ਜੀ ਨਹੀਂ ਦਿਖਦੇ, ਬਾਬਾ ਜੁਝਾਰ ਸਿੰਘ ਸਾਹਿਬ ਨਹੀਂ ਦਿਖਦੇ। ਖਾਲਸਾ ਜੀ, ਅੱਜ ਨਾ ਆਪਾਂ ਬਰਛਾ ਨੇਜਾ ਹੱਥ ਵਿੱਚ ਸਜਾਉਂਦੇ ਆ, ਇਹਦੀ ਵਿੱਦਿਆ ਬੜੀ ਡੂੰਘੀ ਆ। ਖਾਲਸਾ ਜੀ, ਸਾਡੇ ਪੁਰਾਣੇ ਬਜ਼ੁਰਗ ਸਿੰਘ ਸਾਹਿਬ ਜਿਹੜੇ ਨਿਹੰਗ ਸਿੰਘ ਹੋਏ ਆ, ਬਰਛੇ ਦੀ ਵਿੱਦਿਆ ਐਡੀ ਤਗੜੀ ਆ ਵੀ ਕੱਲਾ ਬਰਛਾ ਹੋਣਾ ਚਾਹੀਦਾ, ਘੇਰਾ ਜਿੱਡਾ ਮਰਜ਼ੀ ਹੋਵੇ ਸਿੰਘ ਨਿਕਲ ਜਾਂਦੇ ਸੀ। ਤਲਵਾਰ ਦੇ ਤੇ ਡਾਂਗ ਸਵਾਦ ਨਾ ਵੱਜੀ, ਉਹ ਟੁੱਟ ਜਾਣੀ ਆ। ਬਰਛਾ ਇਹ ਘੇਰੇ ਚੋਂ ਨਿਕਲਣ ਵਾਸਤੇ ਇਹੋ ਹੀ ਸੰਘਾਈ ਆ। ਤਾਂ ਸਾਹਿਬ ਜੀ ਇਹਨੂੰ 100 ਹੱਥੀ ਆਂਹਦੇ ਆ, 100 ਹੱਥ ਬਹੁਤ ਵੱਡੀ ਗੱਲ ਆ। ਸਿੰਘ ਸਾਹਿਬ ਬਾਬਾ ਅਜੀਤ ਸਿੰਘ ਇਹ ਵਿੱਦਿਆ ਦੇ ਧਨੀ ਸਨ। ਤਾਂ ਚਮਕੌਰ ਦੀ ਜੰਗ ਵਿੱਚ 9 ਕਿਲੋਮੀਟਰ ਵਿੱਚ ਵੜ ਗਏ ਵੈਰੀਆਂ। ਉਹ ਬਰਛੇ ਦੀ ਵਿੱਦਿਆ ਐਡੀ ਤਗੜੀ ਸੀ, ਕਿਸੇ ਨੂੰ ਲਾਗੇ ਫੜਕਣ ਹੀ ਨਹੀਂ ਦਿੱਤਾ। ਫਿਰ ਇਹ ਸ਼ਸਤਰ ਵਿੱਦਿਆ ਵੱਡੀ ਹੁੰਦੀ ਨਾ। ਸ੍ਰੀ ਕਲਗੀਧਰ ਸਾਹਿਬ ਜੀ ਨੇ ਜਦੋਂ ਮਾਤਾ ਜੀ ਨੂੰ ਵੇਖਿਆ ਤੇ ਮਾਤਾ ਜੀ ਨੇ ਕੀ ਅਰਦਾਸ ਕੀਤੀ ਆ? ਜਦੋਂ ਮਾਤਾ ਜੀ ਨੇ ਆਖਿਆ ਨਾ ਮਹਾਰਾਜ ਲਾਲ ਨਹੀਂ ਦਿਖਦੇ, ਫਿਰ ਸਾਹਿਬ ਜੀ ਨੇ ਐਨ ਮਾਤਾ ਜੀ ਨੂੰ ਸੰਤੁਸ਼ਟੀ ਬਖਸ਼ਤੀ ਵੀ ਇਹਨਾਂ ਉਤੋਂ ਵਾਰ ਤੇ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ। ਵਾਰਨ ਦਾ ਮਤਲਬ ਪਤਾ ਕੀ ਆ? ਵਾਰੀ ਤਾਂ ਕੋਈ ਕੀਮਤੀ ਚੀਜ਼ ਹੀ ਜਾਂਦੀ ਆ ਨਾ। ਨਿਆਣਿਆਂ ਦੇ ਵਿਆਹ ਕਰੀਦੇ ਨੋਟ ਨਹੀਂ ਵਾਰੀ ਦੇ, ਤੇ ਨੋਟ ਕੀਮਤੀ ਹੁੰਦੇ ਆ। ਪਰ ਵਾਰਨ ਦਾ ਮਤਲਬ ਹੈ ਵੀ ਜਿਹਦੇ ਤੋਂ ਵਾਰਨ ਡਏ ਉਹ ਜ਼ਿਆਦਾ ਕੀਮਤੀ ਆ। ਉਹਦੇ ਤੋਂ ਇਹ ਚੀਜ਼ ਵਾਰਤੀ, ਇਹ ਓਡੀ ਕੀਮਤੀ ਨਹੀਂ ਜਿੱਡਾ ਉਹ ਆ ਜਿਹਦੇ ਤੋਂ ਵਾਰੀ ਜਾ ਰਹੀ ਆ। ਇਸ ਦ੍ਰਿਸ਼ਟੀ ਨਾਲ ਮਹਾਰਾਜ ਨੇ ਖਾਲਸੇ ਤੋਂ ਆਪਣੇ ਚਾਰ ਸਾਹਿਬਜ਼ਾਦੇ ਵਾਰ ਕੇ ਆਖਿਆ, ਇਹ ਖਾਲਸਾ ਪੂਰਾ ਵਾ, ਇਹ ਪੰਜਵਾਂ ਪੁੱਤਰ ਆ ਮਹਾਰਾਜ ਸਾਹਿਬ ਜੀ ਦਾ, ਗੁਰੂ ਖਾਲਸਾ ਪੰਥ। ਇਹਨਾਂ ਨਾਲ ਗੁਰੂ ਨਹੀਂ ਲੱਭਦਾ। ਸੱਚੇ ਪਾਤਸ਼ਾਹ ਵਰਗਾ ਕੌਣ ਹੋ ਸਕਦਾ ਜਿਹੜਾ ਪੁੱਤਰ ਵੀ ਪ੍ਰੇਮ ਨਾਲ ਕਵੇ ਤੇ ਸਤਿਗੁਰੂ ਵੀ ਖਾਲਸੇ ਨੂੰ ਹੀ ਕਵੇ। ਸੱਚੇ ਪਾਤਸ਼ਾਹ ਨੇ ਇੰਨਾ ਪ੍ਰੇਮ ਜਤਾਇਆ। ਉਹ ਮਾਤਾ ਸੁੰਦਰੀ ਜੀ ਤੇ ਨਿਹਾਲ ਹੋ ਗਏ ਤੇ ਮਾਤਾ ਸਾਹਿਬ ਦੇਵਾਂ ਜੀ ਦਾ ਦਰਸ਼ਨ ਕਰਨ ਡਏ ਸੀ, ਉਹ ਨਹੀਂ ਕੁਝ ਬੋਲੇ ਨਹੀਂ। ਪਰ ਜਦੋਂ ਮਹਾਰਾਜ ਦੀ ਦ੍ਰਿਸ਼ਟੀ ਪਈ, ਵੇਖਿਆ ਵੀ ਇਹਨਾਂ ਦੀ ਸੇਵਾ ਪੂਰੀ ਹੋਈ ਹੋਈ ਆ, ਲੰਗਰਾਂ ਦੀ ਸੇਵਾ, ਫਿਰ ਦਰਸ਼ਨਾਂ ਦੀ ਪੂਰੀ ਤਾਂਘ ਰਹੀ ਮਹਾਰਾਜ ਦੀ। ਫਿਰ ਮਹਾਰਾਜ ਜੀ ਨੇ ਮਾਤਾ ਜੀ ਨੂੰ ਆਖਿਆ ਵੀ ਹੁਣ ਤੁਸੀਂ ਕੁਝ ਮੰਗੋ। ਤੇ ਮਾਤਾ ਸਾਹਿਬ ਦੇਵਾਂ ਜੀ ਨੇ ਕੀ ਬੋਲਣਾ ਸੀ, ਬਸ ਏਦਾਂ ਝੋਲੀ ਅੱਡੀ, ਬੋਲੇ ਨਹੀਂ ਕੁਝ। ਸੱਚੇ ਪਾਤਸ਼ਾਹ ਕਹਿਣ ਲੱਗੇ, ਮੰਗੋ, ਤੁਹਾਡੀ ਸੇਵਾ ਸਫਲ ਆ। ਮਾਤਾ ਜੀ ਨੇ ਆਖਿਆ, ਮਹਾਰਾਜ ਇਹ ਬਚਨ ਵਾਕਈ ਸੱਚਾ ਵੀ ਔਰਤ ਔਰਤ ਹੋਣਾ ਉਦਣ ਸਫਲ ਆ ਜਿੱਦਣ ਉਹ ਕਿਸੇ ਬਾਲ ਨੂੰ ਜਨਮ ਦੇਵੇ, ਉਦਣ ਔਰਤ ਦਾ ਔਰਤ ਹੋਣਾ ਸਫਲ ਹੋ ਗਿਆ। ਤੇ ਮਾਤਾ ਜੀ ਨੇ ਆਖਿਆ, ਮਹਾਰਾਜ ਭਈ ਉਦਾਂ ਮੈਨੂੰ ਕੌਣ ਜਾਣਦਾ, ਤੁਹਾਡੇ ਚਰਨਾਂ ਦੀ ਦਾਸੀ ਆ, ਮੇਰੀ ਝੋਲੀ 'ਚ ਵੀ ਕੋਈ ਖੈਰ ਪਾ ਦਿਓ। ਜਦੋਂ ਸਾਹਿਬ ਜੀ ਨੇ ਇਹ ਬਚਨ ਵੇਖਿਆ ਤੇ ਅੰਦਰੋਂ ਉਦਾਂ ਦੀ ਮੰਗ ਨਹੀਂ ਜਿੱਦਾਂ ਦੀਆਂ ਆਪਣੀਆਂ ਹੁੰਦੀਆਂ, ਉਹ ਵੱਡੀ ਗੱਲ ਸੀ, ਵੱਡੀ ਅਵਸਥਾ ਸੀ, ਵੱਡੀ ਮੰਗ ਸੀ। ਕਲਗੀਧਰ ਸਾਹਿਬ ਜੀ ਨਿਹਾਲ ਹੋ ਗਏ ਮਾਤਾ ਜੀ ਵੱਲ ਵੇਖ ਕੇ। ਮਹਾਰਾਜ ਆਸਣ ਤੋਂ ਉੱਠ ਖੜੇ ਹੋਏ, ਇੱਕ ਤਲਵਾਰ ਸੀ ਗਾਤਰੇ ਕੱਢੀ, ਮਾਤਾ ਜੀ ਦੀ ਝੋਲੀ ਰੱਖ ਕੇ ਆਖਿਆ, ਸਾਹਿਬ ਦੇਵਾਂ ਜੀ, ਇਹ ਦੁਨੀਆ ਤੇ ਬੇਅੰਤ ਮਾਵਾਂ ਹੈਨ ਸੀ ਤੇ ਹੋਣਗੀਆਂ, ਪਰ ਜਿਸ ਰੁਤਬੇ ਨੂੰ ਤੁਸੀਂ ਪਾਲਿਆ ਵਾ ਇਦਾਂ ਦਾ ਕੋਈ ਹੋਰ ਨਹੀਂ ਹੋਵੇਗਾ। ਇਹ ਗੁਰੂ ਖਾਲਸਾ ਪੰਥ, ਇਹਦੇ ਵਿੱਚ ਭੁਝੰਗੀ, ਨੌਜਵਾਨ, ਬਜ਼ੁਰਗ ਸਾਰੇ ਹੀ ਸੱਚੇ ਪਾਤਸ਼ਾਹ ਦੇ ਸੁਪੁੱਤਰ ਹਨ। ਤੇ ਆਖਿਆ, ਸਾਹਿਬ ਦੇਵਾਂ ਜੀ, ਜਿੱਡਾ ਵੱਡਾ ਪਹਿਰਾ ਇਹ ਖਾਲਸੇ ਦਾ ਹੈ, ਇਸ ਖਾਲਸੇ ਦਾ ਪਿਤਾ ਅਕਾਲ ਪੁਰਖ ਆਪ ਵਾ। ਤੇ ਮਹਾਰਾਜ ਪੁੱਤਰਾਂ ਵਾਂਗ ਪ੍ਰੇਮ ਕਰਦੇ। ਮਹਾਰਾਜ ਕਹਿਣ ਲੱਗੇ, ਸਾਹਿਬ ਦੇਵਾਂ ਜੀ, ਮਾਤਾ ਆਪਣੇ ਪੁੱਤਰ ਨੂੰ ਜਨਮ ਦੇਵੇ, ਪੁੱਤ ਕੋਈ ਚੰਗਾ ਕੰਮ ਕਰੇ ਤੇ ਮਾਂ ਦਾ ਨਾਂ ਰੋਸ਼ਨ ਰਹਿੰਦਾ, ਪਰ ਜਿਸ ਖਾਲਸੇ ਨੂੰ ਅੱਜ ਮੈਂ ਤੁਹਾਡੀ ਝੋਲੀ ਪਾ ਦੇਣ ਲੱਗਾ ਹਾਂ, ਇਹ ਸਦੀਵ ਤੱਕ ਰਹਿਣਾ ਵਾ। ਜਿੰਨਾ ਚਿਰ ਖਾਲਸਾ ਰਹੇਗਾ ਓਨਾ ਚਿਰ ਤੁਹਾਡਾ ਵੀ ਪ੍ਰਤਾਪ ਰਹੇਗਾ। ਸੱਚੇ ਪਾਤਸ਼ਾਹ ਖੁਸ਼ੀਆਂ ਦੇ ਘਰ 'ਚ ਆਣ ਕੇ ਮਾਤਾ ਸਾਹਿਬ ਦੇਵਾਂ ਨੂੰ ਵਰ ਦਿੱਤਾ ਵੀ ਆ ਜਿੰਨੇ ਦਮਾਲਿਆਂ ਵਾਲੇ, ਚੱਕਰਾਂ ਵਾਲੇ, ਫਰਲਿਆਂ ਵਾਲੇ, ਘੋੜਿਆਂ ਵਾਲੇ, ਨਿਸ਼ਾਨਾਂ ਵਾਲੇ, ਨਗਾਰਿਆਂ ਵਾਲੇ, ਇਹ ਸਾਰੇ ਹੁਣ ਤੁਹਾਡੇ ਪੁੱਤਰ ਹੋਏ। ਉਹ ਤੁਸੀਂ ਮਹੱਲਿਆਂ 'ਚ ਹੁਣ ਦਰਸ਼ਨ ਕਰ ਹੀ ਲੈਣਾ। ਸ਼੍ਰੀ ਕਲਗੀਧਰ ਸਾਹਿਬ ਕਹਿੰਦੇ, ਸਾਹਿਬ ਦੇਵਾਂ ਜੀ, ਇਹ ਖਾਲਸੇ ਦੇ ਤੁਸੀਂ ਮਾਤਾ ਹੋ।
ਇਹ ਧਰਮ ਦੀ ਮਾਤਾ ਮਾਤਾ ਸਾਹਿਬ ਦੇਵਾਂ ਜੀ ਹਨ। ਖਾਲਸਾ ਜੀ, ਰਹਿੰਦੀ ਦੁਨੀਆ ਤੱਕ ਮਾਤਾ ਜੀ ਨੇ ਹੀ ਧਰਮ ਦੀ ਮਾਤਾ ਰਹਿਣਾ। ਫਿਰ ਮਹਾਰਾਜ ਜੀ ਦੇ ਨਾਲ ਮਾਤਾ ਜੀ ਹਜੂਰ ਸਾਹਿਬ ਤੱਕ ਗਏ। ਫਿਰ ਜਦੋਂ ਕਲਗੀਧਰ ਸਾਹਿਬ ਜੀ ਉੱਥੇ ਲੰਮਾ ਸਮਾਂ ਰਹੇ, ਜਦੋਂ ਮਹਾਰਾਜ ਨੇ ਵੇਖਿਆ ਵੀ ਸਾਡਾ ਸੱਚਖੰਡ ਜਾਣ ਦਾ ਸਮਾਂ, ਉਹ ਕੋਈ ਵਿਧ ਬਣਨੀ ਸੀ। ਮਹਾਰਾਜ ਜੀ ਨੇ ਮਾਤਾ ਜੀ ਨੂੰ ਪਹਿਲਾਂ ਹੀ ਉਪਦੇਸ਼ ਕੀਤਾ ਵੀ ਉਹ ਆਪਣੇ ਪੁਰਾਣੇ ਸਤਯੁਗੀ ਤਪਸਥਾਨ ਤੇ ਚਲੇ ਜਾਓ, ਉੱਥੇ ਰਹੋ। ਮਾਤਾ ਜੀ ਉੱਥੇ ਰਹਿੰਦੇ ਸੀ, ਮਹਾਰਾਜ ਜਾ ਕੇ ਮਿਲਾਉਂਦੇ ਸੀ। ਫਿਰ ਜਦੋਂ ਸੱਚੇ ਪਾਤਸ਼ਾਹ ਜੀ ਨੇ ਉਹ ਸਾਰੀ ਕਲਾ ਵਰਤਾਈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਗੁਰਤਾ ਗੱਦੀ ਬਖਸ਼ੀ। ਇੱਕ ਬਚਨ ਹੋਰ ਧਿਆਨ ਨਾਲ ਸੁਣਨ ਵਾਲਾ, ਪਤਾ ਨਹੀਂ ਕਿਸੇ ਨੂੰ ਪਚੇ ਕਿ ਨਾ ਪਚੇ, ਪਰ ਮੈਂ ਤੇ ਕਹਿਣਾ ਵਾ ਕਿਉਂਕਿ ਝੂਠ ਨਹੀਂਗਾ। ਖਾਲਸਾ ਜੀ, ਮੈਂ ਪੰਥ ਦੀ ਹਜ਼ੂਰੀ 'ਚ ਕਹਿ ਰਿਹਾ, ਲੁਕ ਕੇ ਨਹੀਂ ਕਹਿ ਰਿਹਾ। 10 ਪਾਤਸ਼ਾਹੀਆਂ ਤੱਕ ਆਪ ਜੀ ਨੂੰ ਪਤਾ ਨਾ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ 11ਵੇਂ ਗੁਰੂ ਸਰੂਪ ਸਾਜਿਆ ਮਹਾਰਾਜ ਨੇ ਪੰਜ ਪਿਆਰਿਆਂ ਨੂੰ। ਉਦੋਂ ਪੰਜ ਪਿਆਰਿਆਂ ਨੂੰ ਸਾਜਿਆ, ਉਹਨਾਂ ਨੂੰ ਗੁਰੂ ਬਣਾਇਆ। ਆਪ ਮਹਾਰਾਜ ਨੇ ਫਿਰ ਆਪ ਸਿੱਖ ਬਣ ਕੇ ਅੰਮ੍ਰਿਤ ਲਿਆ, ਉਹਨਾਂ ਨੂੰ ਗੁਰੂ ਸਮਾਨ ਕੀਤਾ। ਸੱਚੇ ਪਾਤਸ਼ਾਹ ਨੇ ਪੰਜ ਪਿਆਰੇ ਸਾਜੇ, ਪੰਜ ਵੀਰ ਸਾਜੇ। ਉਹ ਪੰਜ ਪਿਆਰਿਆਂ ਦਾ ਨਾਂ ਤੇ ਅੱਜ ਸਾਰੇ ਹੀ ਨਗਰ ਕੀਰਤਨ ਖੇਡਿਆ ਜਾਂਦਾ ਨਾ। ਉਹ ਪਹਿਲਾਂ ਕਿਰਪਾਨਾਂ ਵਾਲੇ ਸਿੰਘ ਹੁੰਦੇ, ਮੁੜ ਕੇ ਨਿਸ਼ਾਨਾਂ ਵਾਲੇ ਵੀ ਹੁੰਦੇ। ਤੇ ਮੈਂ ਇੱਕ ਵਾਰੀ ਪੁੱਛ ਬੈਠਾ ਵੀ ਨਿਸ਼ਾਨਾਂ ਵਾਲੇ ਕਿਹੜੇ ਭਾਵਨਾ ਨਾਲ ਸਜਾਏ ਆ? ਆਂਦੇ ਜੀ ਪੰਜਾਂ ਦਾ ਨਾਂ ਤੇ ਪੰਜ ਪਿਆਰਿਆਂ ਦਾ ਤੇ ਪਤਾ ਸੀ। ਆਂਦੇ ਜੀ ਇਹ ਸਾਹਿਬਜ਼ਾਦੇ ਆ। ਮੈਂ ਕਿਹਾ ਇਦਾਂ ਨਹੀਂ, ਸਾਹਿਬ ਜੀ ਨੇ ਪੰਜ ਪਿਆਰੇ ਸਾਜੇ ਆ, ਉਦੋਂ ਹੀ ਪੰਜ ਵੀਰ ਵੀ ਸਾਜੇ ਆ। ਜਦੋਂ ਆਮ ਗੁਰਸਿੱਖਾਂ ਨੂੰ ਅੰਮ੍ਰਿਤ ਛਕਾਇਆ ਜਾਂਦਾ, ਉਦੋਂ ਸਜਾਉਂਦੇ ਆ ਪੰਜ ਪਿਆਰੇ ਸਿੰਘ। ਜਦੋਂ ਕਿਸੇ ਨੂੰ ਫਰਲਾ ਸਜਦਾ, ਉਹ ਮਹਾਕਾਲ ਸਿੰਘ ਸਜਾਉਂਦੇ ਨੇ, ਉਹ ਵੀਰਾਂ ਵਾਲਾ ਪਹਿਰਾ ਹੋ ਜਾਂਦਾ, ਤਗੜਾ ਪਹਿਰਾ ਹੋ ਜਾਂਦਾ। ਸੱਚੇ ਪਾਤਸ਼ਾਹ ਜੀ ਦਾ ਬਚਨ ਹੈ, ਦੇਵਾ ਸਿੰਘ ਫੁਨ ਰਾਮ ਸਿੰਘ, ਟਹਿਲ ਸਿੰਘ ਮੱਤ ਧੀਰ, ਈਸ਼ਰ ਸਿੰਘ ਬਰ ਫਤਿਹ ਸਿੰਘ, ਇਹ ਪੰਚੇ ਮੁਕਤੇ ਬਲਬੀਰ। ਇਹ ਮਹਾਰਾਜ ਨੇ ਪੰਜ ਵੀਰ ਵੀ ਸਾਜੇ ਆ। ਐਵੇਂ ਗੁਰੂ ਗ੍ਰੰਥ ਵੀ ਹੈ, ਗੁਰੂ ਪੰਥ ਵੀ ਹੈ। ਮਹਾਰਾਜ ਨੇ ਪੰਥ ਤੇ ਉਦੋਂ ਸਾਜਤਾ ਜਦੋਂ ਪੰਜ ਪਿਆਰੇ, ਉਦੋਂ ਉਹ ਵੀ ਗੁਰੂ ਹਨ। ਫਿਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਜਾਇਆ। ਉਹ ਜਦੋਂ ਮਹਾਰਾਜ ਨੇ ਸਾਰੀ ਕਲਾ ਵਰਤਾਈ, ਫਿਰ ਮਾਤਾ ਜੀ ਦਾ ਪੁਰਾਣਾ ਤਪਸਥਾਨ ਸਤਯੁਗੀ, ਉੱਥੇ ਮਾਤਾ ਜੀ ਨੇ ਆਪਣਾ ਸਾਰਾ ਜੀਵਨ ਸੰਪੂਰਨ ਕੀਤਾ। ਇਹ ਮਾਤਾ ਜੀ ਦਾ ਵੱਡਾ ਇਤਿਹਾਸ ਹੈ। ਹੁਣ ਮਾਤਾ ਦੀ ਹੋਈ ਉਪਮਾ ਚੱਲ ਰਹੀ ਆ, ਮੇਰਾ ਜੀ ਕੀਤਾ ਵੀ ਤੁਹਾਨੂੰ ਮੈਂ ਮਾਈਆਂ ਦੀ ਇੱਕ ਹੋਰ ਕਵਿਤਾ ਸੁਣਾਵਾਂ। ਇਹ ਕਵਿਤਾ ਲਿਖੀ ਆ ਬਾਪੂ ਕਰਨੈਲ ਸਿੰਘ ਪਾਰਸ ਜੀ ਨੇ। ਉਹ ਲਿਖਦੇ ਨੇ ਵੀ ਮਮਤਾ ਦੀ ਮੂਰਤ ਹਨ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ। ਮਾਂ ਦੀ ਤੁਲਨਾ ਪ੍ਰਮਾਤਮਾ ਨਾਲ ਆ ਤੇ ਬੋਹੜ ਦੀ ਛਾਂ ਨਾਲ ਆ। ਵੀ ਬੋਹੜ ਜਿੰਨੀ ਸੰਘਣੀ ਛਾਂ ਨਹੀਂ ਹੁੰਦੀ, ਇਹੋ ਜਿਹੀ ਬੁੱਕਲ ਹੁੰਦੀ ਹੈ ਮਾਂ ਦੀ। ਜਿੰਨੇ ਪੀਰ ਪੈਗੰਬਰ ਸਾਧੂ ਸੰਤ ਨੇ ਮਾਂ ਦੇ ਉਦਰ ਤੋਂ ਹੀ ਉਪਜੇ ਆ। ਕੋਈ ਆਕਾਸ਼ੋਂ ਨਹੀਂ ਡਿੱਗਿਆ, ਕੋਈ ਧਰਤੀ ਚੋਂ ਨਹੀਂ ਉੱਗਿਆ, ਕੋਈ ਚੰਦਨ ਦੇ ਪੇਟੋਂ ਨਹੀਂ ਉੱਗਿਆ। ਜਿੰਨਿਆਂ ਨੂੰ ਵੀ ਜਨਮ ਦਿੱਤਾ, ਸੂਰਮਿਆਂ ਨੂੰ, ਭਗਤਾਂ ਨੂੰ, ਸੰਤਾਂ ਨੂੰ, ਸਾਧੂਆਂ ਨੂੰ, ਉਹ ਮਾਈਆਂ ਨੇ ਦਿੱਤਾ।